109 ਦਿਨ ਹੋ ਗਏ ਸੀ Rajvir Jawanda ਦੇ ਜਾਣ ਤੋਂ ਬਾਅਦ। ਹੌਲੀ-ਹੌਲੀ ਲੋਕਾਂ ਨੇ ਉਸ ਦਾ ਨਾਮ ਲੈਣਾ ਵੀ ਘੱਟ ਕਰ ਦਿੱਤਾ ਸੀ। ਕਹਿੰਦੇ ਨੇ ਵਕਤ ਨਾਲ ਦਰਦ ਹੌਲਾ ਹੋ ਜਾਂਦਾ ਆ, ਪਰ ਕੁਝ ਲੋਕਾਂ ਦੀ ਕਮੀ ਹਰ ਦਿਨ ਹੋਰ ਵੀ ਜ਼ਿਆਦਾ ਚੁੱਭਣ ਲੱਗ ਪੈਂਦੀ ਆ। ਪਰ ਫਿਰ ਇੱਕ ਰਾਤ ਕੁਝ ਐਸਾ ਵਾਪਰਿਆ ਜਿਸ ਬਾਰੇ ਸੁਣ ਕੇ ਕਈ ਲੋਕਾਂ ਦੀ ਨੀਂਦ ਹੀ ਉੱਡ ਗਈ, ਕਿਉਂਕਿ ਕੁਝ ਹਾਜ਼ਰੀਆਂ ਦਿਖਾਈ ਨਹੀਂ ਦਿੰਦੀਆਂ, ਪਰ ਮਹਿਸੂਸ ਹਰ ਕੋਈ ਕਰ ਲੈਂਦਾ ਆ। ਇੱਕ ਕੁੜੀ ਜੋ ਕਦੇ ਰਾਜਵੀਰ ਦੇ ਬਹੁਤ ਨੇੜੇ ਰਹੀ ਸੀ, ਉਸ ਦੇ ਫੋਨ ਤੇ ਰਾਤ ਨੂੰ ਇੱਕ ਅਨਕਾਊਨ ਕਾਲ ਆਈ। ਉਸਨੇ ਸੋਚਿਆ ਸ਼ਾਇਦ ਕਿਸੇ ਦਾ ਪ੍ਰੈਂਕ ਕਾਲ ਹੋਵੇਗਾ ਜਾਂ ਕਿਸੇ ਦਾ ਗਲਤ ਨੰਬਰ ਲੱਗ ਗਿਆ ਹੋਵੇਗਾ, ਪਰ ਜਿਵੇਂ ਹੀ ਉਸਨੇ ਹੈਲੋ ਕਿਹਾ, ਉਸ ਦੀ ਆਵਾਜ਼ ਆਪਣੇ ਆਪ ਹੀ ਰੁਕ ਗਈ, ਕਿਉਂਕਿ ਦੂਜੇ ਪਾਸੇ ਜਿਹੜੀ ਆਵਾਜ਼ ਸੀ ਉਹ ਕੰਨਾਂ ਲਈ ਨਹੀਂ ਸੀ, ਉਹ ਸਿੱਧੀ ਦਿਲ ਤੇ ਜਾ ਕੇ ਵੱਜੀ ਸੀ। ਉਹ ਆਵਾਜ਼ ਬਿਲਕੁਲ ਜਾਣੀ ਪਹਿਚਾਣੀ ਸੀ, ਹੌਲੀ, ਥੋੜੀ ਕਮਜ਼ੋਰ, ਜਿਵੇਂ ਦੂਰੋਂ ਆ ਰਹੀ ਹੋਵੇ। ਉਹ ਕਹਿ ਰਿਹਾ ਸੀ, ਮੈਨੂੰ ਪਤਾ ਆ ਲੋਕਾਂ ਨੂੰ ਲੱਗਦਾ ਆ ਕਿ ਮੈਂ ਹੁਣ ਨਹੀਂ ਰਿਹਾ, ਪਰ ਹਰ ਗੱਲ ਇੱਥੇ ਖਤਮ ਨਹੀਂ ਹੁੰਦੀ। ਕੁੜੀ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਉਹ ਰੋ ਨਹੀਂ ਰਹੀ ਸੀ, ਉਹ ਯਕੀਨ ਕਰਨ ਤੋਂ ਡਰ ਰਹੀ ਸੀ। ਉਸਨੇ ਕਿਹਾ, ਜੇ ਤੂੰ ਨਹੀਂ ਰਿਹਾ ਤਾਂ ਇਹ ਆਵਾਜ਼ ਕਿਵੇਂ ਆ ਗਈ ਫਿਰ? ਪਰ ਉਸ ਤੋਂ ਪਹਿਲਾਂ ਕੁਝ ਹੋਰ ਸੁਣਿਆ ਜਾ ਸਕਦਾ, ਕਾਲ ਹੌਲੀ-ਹੌਲੀ ਸਾਇਲੈਂਟ ਹੋ ਗਈ। ਬਾਅਦ ਚ ਕਾਲ ਹਿਸਟਰੀ ਚੈੱਕ ਕੀਤੀ ਗਈ, ਪਰ ਉਹ ਨੰਬਰ ਕਿਸੇ ਨਾਲ ਮੈਚ ਨਹੀਂ ਕਰ ਰਿਹਾ ਸੀ, ਜਿਵੇਂ ਇਹ ਕਾਲ ਕਿਸੇ ਨੈਟਵਰਕ ਤੋਂ ਨਹੀਂ, ਕਿਸੇ ਅਹਿਸਾਸ ਤੋਂ ਆਈ ਹੋਵੇ। ਉਸ ਰਾਤ ਤੋਂ ਬਾਅਦ ਉਹ ਕੁੜੀ ਕਾਫੀ ਜ਼ਿਆਦਾ ਚੁੱਪ ਰਹਿਣ ਲੱਗ ਪਈ। ਫਿਰ ਅਜੀਬ ਗੱਲ ਇਹ ਹੋਈ ਕਿ ਕੁਝ ਨੇੜਲੇ ਲੋਕਾਂ ਨੇ ਵੀ ਕਿਹਾ ਉਹਨਾਂ ਨੂੰ ਵੀ ਰਾਤ ਨੂੰ ਅਨਕਾਊਨ ਕਾਲ ਆਈਆਂ ਜਾਂ ਫਿਰ ਰਾਜਵੀਰ ਸੁਪਨੇ 'ਚ ਆਇਆ। ਕੋਈ ਉਸ ਨੂੰ ਹੱਸਦਾ ਮੁਸਕਰਾਉਂਦਾ ਦੇਖਦਾ ਸੀ, ਕੋਈ ਸੁਣਦਾ ਫਿਕਰ ਨਾ ਕਰੋ। ਰਾਜਵੀਰ ਦੀ ਮਾਂ ਨੇ ਵੀ ਇੱਕ ਦਿਨ ਹੌਲੀ ਜਿਹਾ ਆਖਿਆ, ਰਾਤ ਨੂੰ ਮੈਨੂੰ ਵੀ ਇਹੋ ਜਿਹਾ ਲੱਗਿਆ ਜਿਵੇਂ ਉਹ ਨੇੜੇ ਆ ਕੇ ਕਹਿ ਗਿਆ ਹੋਵੇ, ਮਾਂ ਮੈਂ ਠੀਕ ਹਾਂ, ਤੂੰ ਟੈਨਸ਼ਨ ਨਾ ਲੈ, ਮੈਂ ਹਮੇਸ਼ਾ ਤੇਰੇ ਕੋਲ ਹੀ ਹਾਂ, ਬਸ ਤੂੰ ਆਪਣਾ ਖਿਆਲ ਰੱਖ ਮਾਂ। ਉਸ ਸਵੇਰ ਘਰ ਦਾ ਮਾਹੌਲ ਅਜੀਬ ਤਰ੍ਹਾਂ ਸ਼ਾਂਤ ਸੀ, ਨਾ ਡਰ ਨਾ ਸ਼ੋਰ, ਸਿਰਫ ਇੱਕ ਅਜੀਬ ਸਕੂਨ। ਕੁਝ ਲੋਕ ਕਹਿੰਦੇ ਨੇ ਇਹ ਸਿਰਫ ਦਿਲ ਦਾ ਵਹਿਮ ਸੀ, ਕੁਝ ਕਹਿੰਦੇ ਨੇ ਯਾਦਾਂ ਦਾ ਅਸਰ ਸੀ, ਪਰ ਇੱਕ ਗੱਲ ਹਰ ਕੋਈ ਮੰਨਦਾ ਆ, ਮੌਤ ਸਿਰਫ ਸਰੀਰ ਖਤਮ ਕਰਦੀ ਆ, ਅਹਿਸਾਸ ਨਹੀਂ। Rajvir Jawanda ਸਿਰਫ ਇੱਕ ਨਾਮ ਨਹੀਂ ਸੀ, ਉਹ ਅਜੇ ਵੀ ਆਪਣੀ ਆਵਾਜ਼ 'ਚ, ਆਪਣਿਆਂ ਗੀਤਾਂ ਰਾਹੀਂ ਅਤੇ ਲੋਕਾਂ ਦੇ ਦਿਲਾਂ ਵਿੱਚ ਜਿਉਂਦਾ ਆ। ਜਿੱਥੇ ਪਿਆਰ ਸੱਚਾ ਹੋਵੇ, ਉੱਥੇ ਰੂਹਾਂ ਵੀ ਕਦੇ ਦੂਰ ਨਹੀਂ ਜਾਂਦੀਆਂ। ਜੇ ਇਹ ਸੁਣ ਕੇ ਤੁਹਾਡੇ ਦਿਲ 'ਚ ਵੀ ਕੋਈ ਲਹਿਰ ਉੱਠੀ ਆ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਅਤੇ ਕਮੈਂਟ ਵੀ ਜ਼ਰੂਰ ਕਰਕੇ ਜਾਇਓ। ਜੋ ਵੀ ਤੁਹਾਡਾ ਦਿਲ ਕਰਦਾ ਆ ਉਹੀ ਕਮੈਂਟ ਕਰਕੇ ਜ਼ਰੂਰ ਜਾਇਓ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸਾਡੇ ਚੈਨਲ ਨੂੰ। ਬਾਕੀ ਅਸੀਂ ਮਿਲਾਂਗੇ ਅਗਲੀ ਵੀਡੀਓ 'ਚ।